ਨੇ ਜੀ ਰੂਬੇਟ ਜਾ ਰਹੀ ਆ ਬਾਕੀ ਹਾਂ ਜੀ ਸ਼ੇਅਰ ਕਰ ਦੋ ਸਾਰਾ ਮੋਬਾਈਲ ਹੀ ਕਰ ਦਿੰਦੇ ਆਗੇ ਫੇਰ ਚੱਲਣੀ ਆ ਗਈ ਆ ਜੀ ਕਰ ਡਾਊਨ ਹੋ ਗਿਆ ਆ ਰੂਬੇਟ ਬਰੋ ਆ ਗਏ ਮੁਰਦਾਬਾ ਜੀ ਸਰਕਾਰ ਮੁਰਦਾਬਾ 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 ਹੋਰ ਦੀ ਕਟਿਆ ਮੈਨੇਜਮੈਂਟ ਮੁਰਦਾਬਾ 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 ਹੋਰ ਦੀ ਕਟਿਆ ਮੈਨੇਜਮੈਂਟ ਮੁਰਦਾਬਾ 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 ਬਿਲੀ ਕਾਮੇ ਜਿੰਦਾਬਾਦ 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 ਬਿਜਲੀ ਕਾਮੇ ਜਿੰਦਾ ਜਿੰਦਾਬਾਦ ਜਿੰਦਾਬਾਦ ਲੜਦੇ ਲੋਕ ਜਿੰਦਾਬਾਦ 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 ਲੜਦੇ ਲੋਕ ਜਿੰਦਾਬਾਦ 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 ਮੰਨੀਆਂ ਮੰਗਾ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਮੰਨੀਆਂ ਮੰਗਾ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਸਾਡਾ ਏਕਾ ਜਿੰਦਾਬਾਦ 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 ਜੀ ਮੇਰਾ ਨਾਮ ਦਿਵਿੰਦਰ ਸਿੰਘ ਸ਼ੌਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਮ ਰਾਹੀਂ ਕਿ ਸਮੁੱਚੇ ਪੰਜਾਬ ਦੇ ਵਿੱਚ 80% ਤੋਂ ਵੱਧ ਬਿਜਲੀ ਕੰਮੇ ਨੇ ਜਿਹੜੇ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ ਔਰ ਅਸੀਂ ਨਹੀਂ ਚਾਹੁੰਦੇ ਇਸ ادارے ਦਾ ਅਕਸ਼ਾ ਜਿਹੜਾ ਖਰਾਬ ਹੋਵੇ ਔਰ ਮੈਨੇਜਮੈਂਟ ਤੇ ਸਰਕਾਰ ਨੂੰ ਬੇਨਤੀ ਕਰਦੇ ਆ ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਕਿਉਂਕਿ ਮੇਰੇ ਤੋਂ ਪਹਿਲਾਂ ਸਿੱਕੀ ਸਾਹਿਬ ਨੇ ਗ੍ਰੀਫ ਕਰ ਦਿੱਤਾ ਕਿ 31 ਜੁਲਾਈ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮਾਨਯੋਗ ਮੰਤਰੀ ਸਾਹਿਬ ਜੋ ਬਿਜਲੀ ਮੰਤਰੀ ਨੇ ਭਪਨ ਸਿੰਘ ਜੀ ਡੀਓ ਸਾਹਿਬ ਉਹਨਾਂ ਨੇ ਕਿਹਾ ਸੀ ਕਿ 15 ਅਗਸਤ ਨੂੰ ਸੀਐਮ ਸਾਹਿਬ ਤੋਂ ਅਨਾਉਂਸ ਕਰਵਾਵਾਂਗੇ ਪਰ ਉਹ 15 ਅਗਸਤ ਤੱਕ ਅਸੀਂ ਉਹਨਾਂ ਦੀ ਵੇਟ ਕੀਤੀ ਹੈ ਅਸੀਂ ਕੋਈ ਸੰਘਰਸ਼ ਨਹੀਂ ਕੀਤਾ ਔਰ ਜਦੋਂ 15 ਕ੍ਰਾਸ ਕਰ ਗਈ ਉਸ ਤੋਂ ਬਾਅਦ ਅਸੀਂ ਸੜਕਾਂ ਤੇ ਉੱਤਰਿਆ ਤੇ ਸੰਘਰਸ਼ ਦੇ ਰਾਹ ਤੇ ਪਈਆਂ ਸਾਨੂੰ ਮਜਬੂਰ ਕੀਤਾ ਪੰਜਾਬ ਸਰਕਾਰ ਨੇ ਔਰ ਪਾਵਰ ਕਾਮ ਦੀ ਮੈਨੇਜਮੈਂਟ ਨੇ ਇਹ ਸੰਘਰਸ਼ ਦੇਣ ਲਈ ਸੋ ਹੁਣ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਵੱਡੇ ਰੂਟ ਦੇ ਵਿੱਚ ਜਿਹੜਾ ਸੰਘਰਸ਼ ਹੈ ਉਹ ਵਧ ਰਿਹਾ ਤੇ ਹੁਣ ਇਹਦੇ ਤੋਂ ਪਿੱਛੇ ਮੁੜਨਾ ਉਦੋਂ ਹੀ ਸੰਭਵ ਹੈ ਜਦੋਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਕੋਈ ਸਰਕੂਲਰ ਕਰਕੇ ਸਾਡੇ ਹੱਥਾਂ ਦੇ ਵਿੱਚ ਕੋਈ ਚਿੱਠੀ ਦੇਣਗੇ ਉਸ ਤੋਂ ਘੱਟ ਸਾਡਾ ਕੋਈ ਫੈਸਲਾ ਨਹੀਂ ਹੋਊਗਾ ਪਰਮਾਨੀ ਲਾਗੂ ਕਰਾ ਸਰਕਾਰ ਨੇ ਪਰਮਾਨ ਅਜੇ ਤੱਕ ਜਿਹੜਾ ਕੀਤਾ ਉਹ ਇੱਕ ਚਿੱਠੀ ਕੱਢੀ ਹੈ ਸਾਡੀ ਮੈਨੇਜਮੈਂਟ ਨੇ ਸਾਡੇ ਤੇ ਵੀ ਤੁਹਾਡੇ ਆ ਜਿਹੜਾ ਤੁਹਾਡੇ ਤੇ ਇਸਮਾ ਲਾਗੂ ਹੋ ਜਾਊਗਾ ਤੁਹਾਡਾ ਨੁਕਸਾਨ ਹੋ ਜਾਊਗਾ ਔਰ ਕਿ ਨਕਦਰਲੀ ਹੈ ਜਦੋਂ ਅਸੀਂ ਕਿਤੇ ਸੱਚ ਦੇ ਰਾਹ ਤੇ ਤੁਰਦੇ ਹਾਂ ਹੱਕੀ ਮੰਗਾਂ ਲਈ ਲੜਦੇ ਹਾਂ ਤਾਂ ਫਿਰ ਅਜਿਹੇ ਡਰਾਵੇ ਅਜੀਆਂ ਧਮਕੀਆਂ ਇਹ ਆਉਣਗੀਆਂ ਇਹ ਮਤ ਸੋਚੇ ਕੋਈ ਲੀਡਰ ਜਾਂ ਕੋਈ ਵਰਕਰ ਇਹ ਹੋਣਗੇ ਆ ਤਾਂ ਇਹਦਾ ਟਟਕੇ ਅਸੀਂ ਜਵਾਬ ਦੇਵਾਂਗੇ ਔਰ ਅਸੀਂ ਕਾਨੂੰਨ ਦੇ ਦਹਿਰੇ ਦੇ ਅੰਦਰ ਰਹਿ ਕੇ ਇਹ ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ ਅਸੀਂ ਕਿਤੇ ਕਾਨੂੰਨ ਤੋਂ ਬਾਹਰ ਨਹੀਂ ਅਦਾਰੇ ਸਾਡਾ ਅਸੀਂ ਸਾਰੇ ਸਾਥੀਆਂ ਨੂੰ ਅਪੀਲ ਵੀ ਕੀਤੀ ਹੈ ਔਰ ਥੱਲੇ ਤੱਕ ਸਾਡਾ ਮੈਸੇਜ ਵੀ ਹੈ ਵੀ ਅਦਾਰੇ ਪ੍ਰਤੀ ਅਸੀਂ ਪੂਰੀ ਵਫਾਦਾਰੀ ਦਿਖਾਉਣੀ ਹੈ ਔਰ ਲੋਕਾਂ ਪ੍ਰਤੀ ਵੀ ਵਫਾਦਾਰੀ ਦਿਖਾਉਣੀ ਹੈ ਕਿਉਂਕਿ 9 ਤੋਂ 5 ਅਸੀਂ ਰੈਗੂਲਰ ਡਿਊਟੀ ਕਰਦੇ ਹਾਂ ਔਰ ਕੋਸ਼ਿਸ਼ ਹੁੰਦੀ ਹੈ ਸਾਡੀ ਵੀ 5 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਫਾਲਟ ਕੱਢ ਕੇ ਜਾਈਏ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਸਵੇਰੇ 9 ਵਜੇ ਆਉਣੇ ਆ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਅਦਾਰੇ ਦਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੀਦਾ ਜੇ ਤੁਹਾਡੀ ਮੰਗ ਨਹੀਂ ਪੂਰੀ ਕਰਨਗੇ ਉਹ ਇੱਕ ਤਰੀਕ ਦਾ ਜਿਹੜਾ ਮੰਤਰੀ ਸਾਹਿਬ ਦੀ ਕੋਠੀ ਦਾ ਘਰੇ ਹੋਇਆ ਹੈ ਤੇ ਉੱਤੇ ਝੰਡਾ ਮਾਰਚ ਵੀ ਹੈ ਤੇ ਉੱਥੋਂ ਜਿਹੜਾ ਤਿੱਖਾ ਸੰਘਰਸ਼ ਹੈ ਇਸ ਤੋਂ ਵੀ ਤਿੱਖਾ ਸੰਘਰਸ਼ ਅਸੀਂ ਦੇਵਾਂਗੇ ਤੇ ਇਹ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਕਿਉਂਕਿ ਸਾਡੀਆਂ ਹੱਕੀ ਤੇ ਜ਼ਾਇਜ਼ ਮੰਗਾਂ ਨੇ ਔਰ ਮੈਨੇਜਮੈਂਟ ਮੰਨਦੀ ਵੀ ਹੈ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇਹ ਬਿਲਕੁਲ ਜ਼ਾਇਜ਼ ਨੇ ਸਹੀ ਨੇ ਪਰ ਕਿਤੇ ਨਾ ਕਿਤੇ ਉਹਨੂੰ ਪੰਜਾਬ ਸਰਕਾਰ ਨਾਲ ਜੋੜ ਕੇ ਫਿਰ ਸਾਨੂੰ ਠੰਡੇ ਵਸਤੇ ਚ ਪਾ ਦਿੱਤਾ ਜਾਂਦਾ ਔਰ ਮੰਨ ਜਾਂਦੇ ਐ ਮੰਨਣ ਦੇ ਬਾਵਜੂਦ ਵੀ ਉਹ ਮੰਗਾਂ ਨੇ ਜਿਹੜੀਆਂ ਲਗਾਤਾਰ ਸਾਡੀਆਂ ਲੰਮਕਦੀਆਂ ਲੰਮਕ ਵਸਤਾ ਚ ਚੱਲ ਰਹੀਆਂ ਨੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨਾਲ ਰਾਬਤਾ ਕਰੇ ਮੈਨੇਜਮੈਂਟ ਔਰ ਦੱਸੇ ਦੱਸੇ ਕਿ ਘਟੋ ਘਟਾ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਅਸੀਂ ਤਿੰਨ ਦਿਨ ਸਮੂਹਕ ਛੁੱਟੀ ਤੇ ਸਮੁੱਚਾ ਪੰਜਾਬ 10 11 ਤੇ 12 ਸਤੰਬਰ ਨੂੰ ਸੀ ਜਾ ਰਹੇ ਆ ਔਰ ਉਹਦੇ ਨਾਲ 3 ਦਿਨ ਲਗਾਤਾਰ ਸਮੁੱਚੇ ਪੰਜਾਬ ਦਾ ਬਿਜਲੀ ਕੰਮ ਜਿਹੜਾ ਉਹ მასੀਵ ਭਰ ਕੇ ਜਾ ਰਿਹਾ ਹੈ ਔਰ ਉਹਦੇ ਨਾਲ ਜਿਹੜਾ ਵੀ ਨੁਕਸਾਨ ਹੋਊਗਾ ਅਸੀਂ ਤੁਹਾਡੇ ਮਤਮਰਾਜੀ ਦੱਸਣਾ ਚਾਹੁੰਦੇ ਆ ਕਿਉਂਕਿ ਅਸੀਂ ਮੈਨੇਜਮੈਂਟ ਨੂੰ ਪਹਿਲਾਂ ਇਹ ਲਿਖਤੀ ਪੱਤਰ ਦੇ ਚੁੱਕੇ ਆ ਨੋਟਸ ਦੇ ਚੁੱਕੇ ਆ ਕਿ ਅਸੀਂ ਮਜਬੂਰੀ ਵਾਸਤੇ ਸਾਰਾ ਕੁਝ ਕਰ ਰਹੇ ਆ ਕਿਸੇ ਨੂੰ ਸ਼ੌਕ ਨਹੀਂ ਹੁੰਦਾ ਲੜਨ ਦਾ ਅਸੀਂ ਮਜਬੂਰੀ ਵਾਸਤੇ ਕਰ ਰਹੇ ਆ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਮੰਨੀਆਂ ਨਹੀਂ ਜਾ ਰਹੀਆਂ ਔਰ ਜੇ ਉਹਦੇ ਨਾਲ ਕੋਈ ਨੁਕਸਾਨ ਹੁੰਦਾ 3 ਦਿਨਾਂ ਦੇ ਨਾਲ ਤਾਂ ਉਹਦੀ ਜਿਹੜੀ ਜਿਮੇਵਾਰ ਹੈ ਉਹ ਪੰਜਾਬ ਦੀ ਸਾਡੀ ਪਾਵਰ ਕਾਉਂਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਹੈ ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਹੋਇਆ ਤਾਂ ਕਰਕੇ ਸੀ ਜਿਹੜੇ ਸੰਘਰਸ਼ ਦੇ ਰਾਹ ਤਾਈਂ ਮੇਰੇ ਨਾਲ ਇਹ ਹਾਲ ਸੀ ਬਾਅਦ ਵਿੱਚ ਹਾਲੀ ਗੇਟ ਕੀਤੀ ਹੋਈ ਹੈ ਇਸ ਵਿਸ਼ਾ ਤੇ ਅ ਸਰ ਅਸੀਂ ਪੀਐਸਸੀਬੀ ਐਮਪਲਾਈਡ ਗਰਡ ਫੋਰਮ ਪਾ ਦਿੱਤਾ ਹੈ ਵਿਜਨੀ ਮਜ਼ਦੂਰ ਇਕੱਤਰ ਮੰਚ ਤੇ ਐਸੋਸੀਏਸ਼ਨ ਆਫ ਜੁਨੀਅਰ ਇੰਜੀਨੀਅਰ ਦੇ ਆਪ ਕੇ ਅਸੀਂ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਲੱਗਦੀ ਹੈ ਕਿਸ ਗੱਲ ਦੀ ਜੀ ਇਹ ਨੇ ਸਰਸੇ ਪਿਛਲੀ ਪੱਤੀ ਜਿਹੜੀ ਜਲਾਈ ਆ ਲੰਬੀ ਸੀ ਸਾਡੇ ਪਾਰਲੀਮੈਂਟ ਨਾਲ ਮੀਟਿੰਗ ਹੋਈ ਸੀ ਤੇ ਉਹਦੇ ਚ ਸਾਡੀਆਂ ਕੁਝ ਕੁ ਵਿਜੀਮ ਲਾਜਮਾਂ ਦੇ ਬਹੁਤ ਅਹਿਮ ਮੰਗਾਂ ਤੇ ਸਾਡੀ ਜਿਹੜੀ ਸਹਿਮਤੀ ਹੋਈ ਸੀ ਪਰ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ 15 ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀਆਂ ਲਾਗੂ ਕਰਕੇ ਸੀਐਮ ਸਾਹਿਬ ਤੋਂ ਦਾ ਐਲਾਨ ਕਰਵਾ ਦੇਗੇ ਪਰੰਤੂ ਸਾਡੇ ਜਿਹੜੀਆਂ ਉਹ ਸਹਿਮਤੀਆਂ ਬਣੀਆਂ ਸੀ ਉਹ ਲਾਗੂ ਨਹੀਂ ਹੋਈਆਂ ਜਿੰਨਾ ਸਾਡੇ ਪ੍ਰਮੁੱਖ ਮੰਤਰੀ ਵੀ ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਖਾਸ ਕਰਕੇ ਜਾ ਡਿਊਟੀ ਦੌਰਾਨ ਹਾਦਸੇ ਆ ਸ਼ਿਕਾਰ ਹੁੰਦੇ ਨੇ ਉਹਨਾਂ ਨੂੰ ਸ਼ਹੀਦ ਦਾ ਦਾਜਾ ਦਿੱਤਾ ਜਾਵੇ ਤੇ 1 ਕਰੋੜ ਦੀ ਜਿਹੜੀ ਮੁਆਵਜ਼ਾ ਰਕਮ ਹੈ ਉਹ ਦਿੱਤੀ ਜਾਵੇ ਤੇ ਇਹਦੇ ਤੇ ਉਹਨਾਂ ਨੇ ਸਹਿਮਤ ਕੀਤੀ ਸੀ ਵੀ ਅਸੀਂ ਇਹਨੂੰ ਛੇਤੀ ਜੇਤੀ ਲਾਗੂ ਕਰਾਂਗੇ ਇਸ ਤੋਂ ਇਲਾਵਾ ਵੀ ਜੇ ਐਕਸੀਡੈਂਟ ਕੇਸ ਦੇ ਵਿੱਚ ਸਾਡੇ ਸਾਥੀਆਂ ਨੂੰ ਤਰੰਤ ਹੈ ਜਿਹੜੀ ਉਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਪਹੀਆ ਗਰਾਉਂਡ ਦੀ ਸਹਿਮਤੀ ਬਣੀ ਸੀਗੀ ਤੇ ਇੱਕ ਜਿਹੜਾ ਸਾਡੇ ਸਾਥੀਆਂ ਤੇ ਬਾਇ ਨੇਮ ਜਿਹੜੀ ਉਹ ਐਫ ਆਰ ਦਰਜ ਕਰ ਦਿੱਤੀ ਜਾਂਦੀ ਹੈ ਪੁਲਿਸ ਕੋਲ ਮੌਕੇ ਤੇ ਵੀ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ ਇਹ ਵੀ ਜਿਹੜੀ ਪ੍ਰਥਾ ਇਹ ਬੰਦ ਕੀਤੀ ਜਾਂਦੀ ਹੈ ਵੇ ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀ ਪਰੰਤੂ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਤੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀ ਸਹਿਮਤੀਆਂ ਹੋਰ ਵੀ ਹੋਈਆਂ ਸਾਡੀਆਂ ਉਹ ਲਾਗੂ ਕਰਨ ਤੋਂ ਲਗਾਤਾਰ ਮੰਨ ਕਰਾ ਇਸ ਕਰਕੇ ਜਿਹੜੇ ਸਾਡੇ ਬਿਜਲੀ ਕਾਮੇ ਨੇ ਉਹ ਸੰਘਰਸ਼ ਤੇ ਰਾਤੇ ਨੇ ਸੰਘਰਸ਼ ਦੇ ਪਹਿਲੇ ਪੜਾਅ ਤੇ 21 ਤਰੀਕ ਤੋਂ ਵਰਕ ਰੂਲ ਲਾਗੂ ਕਰ ਰਹੇ ਆ ਮੀਨਜ਼ ਸਾਡੇ ਸਾਥੀ ਜਿਹੜੇ ਆਪਦੀ ਸਿਰਫ ਬਣਦੀ ਡਿਊਟੀ ਹੈ ਉਹੀ ਕਰ ਰਹੇ ਨੇ ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੇ ਜਿਹੜੇ ਵੈਕੈਂਸੀਆਂ ਇੰਨੀ ਜਿਆਦਾ ਖਾਲੀ ਨੇ ਨਵੀਂ ਭਰਤੀ ਦੀ ਸੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਆ ਕਰਕੇ 33% ਸਟਾਫ ਨਾਲ ਜਦੋਂ ਕੰਮ ਚੱਲ ਰਿਹਾ ਤੇ ਉਹ 8 ਘੰਟੇ ਡਿਊਟੀ ਕਰ ਰਹੇ ਨੇ ਸਪਲਾਈ ਸਬੰਧੀ ਵੀ ਪਰੇਸ਼ਾਨੀ ਆ ਰਹੀ ਹੈ ਪ੍ਰੰਤੂ ਹਲੇ ਵੀ ਜਿਹੜੀ ਸਰਕਾਰ ਹੈ ਮੈਨੇਜਮੈਂਟ ਹੈ ਉਹ ਸਾਡੇ ਕੋਈ ਸਰਵੇ ਕਰਨ ਨੂੰ ਤਿਆਰ ਨਹੀਂ ਸੰਘਰਸ਼ ਦੇ ਅਗਲੇ ਪੜਾਅ ਦੇ ਤੌਰ ਤੇ ਅਸੀਂ 1 ਸਤੰਬਰ ਨੂੰ ਬਿਜਲੀ ਮੰਤਰੀ ਪਰਪੰਨ ਸਿੰਘ ਈਟੀਓ ਦੀ ਰਹਾਇਸ਼ ਅਗਿਆਮਰਸਰ ਅਸੀਂ ਸੂਬਾ ਪੱਤਰੀ ਬਹੁਤ ਵੱਡਾ ਧਰਨਾ ਲਾਵਾਂਗੇ ਤੇ ਉੱਥੇ ਝੰਡਾ ਮਾਰਚ ਵੀ ਕਰਨਾ ਉਸ ਤੋਂ ਬਾਅਦ ਅਸੀਂ 10 11 ਤੇ 12 ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸ ਕੈਜੋ ਲੀਵ ਤੇ ਜਾਣਗੇ ਸਾਡੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਹੀ ਬੇਨਤੀ ਹੈ ਕਿ ਸਾਡੇ ਜਿਹੜੀਆਂ ਕਿਉਂਕਿ ਇਹ ਬੜਾ ਸਬੰਧ ਸੁਵੇਦਨਸ਼ੀਲ ਅਧਾਰ ਹੈ ਜਿਹੜਾ ਇਹ ਇੱਕ ਬੜਾ ਏਜਰਜੀ ਸੈਕਟਰ ਕੋਰ ਸੈਕਟਰ ਹੈ ਸਾਡਾ ਲੋਕਾਂ ਦੇ ਆਮ ਲੋਕਾਂ ਦੀ ਜਿਹਦੇ ਨਾਲ ਬੜੀ ਜ਼ਰੂਰਤਾਂ ਜੁੜੀਆਂ ਹੋਈਆਂ ਨੇ ਸੋ ਸਾਡੀ ਤਾਂ ਇਹੀ ਹੈ ਵੀ ਜੇ ਉਹ ਸਾਡੀਆਂ ਜਿਹੜੀਆਂ ਹੋਈਆਂ ਸਮਝੌਤੇ ਉਹ ਲਾਗੂ ਕਰ ਦਣ ਤਾਂ ਜੋ ਕੰਮ ਹੈ ਸਾਡੇ ਜਿਹੜਾ ਸੰਘਰਸ਼ ਦਾ ਰਾਹ ਛੱਡ ਕੇ ਉਹ ਆਪ ਦੀ ਜਿਹੜੀ ਬਣਦੀ ਡਿਊਟੀ ਆ ਪ੍ਰੋਪਰ ਮਰੇ ਉਹ ਜਿਹੜੇ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ ਤਾਂ ਕਿ ਉਹ ਆਪਦੀ ਜਿਹੜੀ ਡਿਊਟੀ ਆ ਕਰ ਲੈਣ ਤੇ ਨਵੀਂ ਭਰਤੀ ਕੀਤੀ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਸਕੇ ਸਹੀ ਤਰੀਕੇ ਨਾਲ ਜਿਹੜੇ ਲੋਕਾਂ ਨੂੰ ਇਹ ਸੇਵਾਵਾਂ ਪ੍ਰਦਾਨ ਕੀਤੀ ਜਾ ਸਕੇ ਮੈਨੇਜਮੈਂਟ ਨਾਲ ਕੋਈ ਪਰਵਾਹ ਨਹੀਂ ਕਿ ਕਿੰਨਾ ਕੰਮ ਨਹੀਂ ਹੋਣਾ ਜਿਹੜਾ ਲੋਕਾਂ ਦਾ ਯੋਗਦਾਨ ਹੈ ਇਹਨਾਂ ਨਾਲ ਤੁਸੀਂ ਬਾਤ ਸਿਰ ਤੇ ਗੱਲ ਕਰਦੇ ਹੋ ਮੈਨੇਜਮੈਂਟ ਨਾਲ ਨਹੀਂ ਹਲੇ ਤੱਕ ਉਹਨਾਂ ਨੇ ਸਿਰਫ ਸਾਨੂੰ ਇਹ ਪੁੱਛਿਆ ਤੁਸੀਂ ਕਿਸ ਲੈਵਲ ਦੇ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ ਕਿਉਂਕਿ ਸਾਡੇ ਨਾਲ ਕਮਿਟਮੈਂਟ ਜਿਹੜੀ ਹੈ ਉਹ ਬਿਜਲੀ ਮੰਤਰੀ ਸਾਹਿਬ ਨੇ ਕੀਤੀ ਸੀਗੀ ਤੇ ਘੱਟੋ ਘੱਟ ਉਹ ਤਾਂ ਸਾਡੇ ਨਾਲ ਜ਼ਰੂਰ ਗੱਲ ਕਰਨੇ ਇਸ ਵਿਸ਼ੇ ਤੇ ਸਰ ਕੈਬਨਿਟ ਜਿੰਨੇ ਬਾਸ ਕਿਹਾ ਜੀ ਮੈਂ ਥੋੜੀ ਗੁਰੀਤ ਕਰਨੀ ਚਾਹੀਦੀ ਸੀ ਸਰ ਮਤਲਬ ਇਹ ਹੈ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ ਨੇ ਉਹ ਉਹ ਤਿੰਨਾਂ ਵਾਸਤੇ ਉਹ ਛੁੱਟੀ ਤੇ ਜਾਣਗੇ ਆਪ ਦਾ ਕੰਮ ਕਰ ਛੱਡ ਕੇ ਕੈਜੂਅਲੀ ਭਰ ਕੇ ਉਹ ਪੂਰੇ ਪੰਜਾਬ ਬਿਲਕੁਲ ਜੀ ਪੂਰੇ ਪੰਜਾਬ ਪੰਜਾਬ ਪਿੰਨੇ ਕਿਹਾ ਮੈਂ ਮਾਸਕ ਜਿਹੜੀ ਤੁਸੀਂ ਸਰ ਜਿਹੜੀ ਸਾਡੇ ਜਥੇਬੰਦੀਆਂ ਨੇ ਇਹ ਘੱਟੋ ਘੱਟ 27000 ਮੁਲਾਜ਼ਮਾਂ ਦੇ ਲਗਭਗ ਦੇ ਕਰੀਬ ਕਵਰ ਕਰਦੀਆਂ ਨੇ ਤੇ ਜੋ ਬਿਜਲੀ ਬੋਰਡ ਦੇ ਕੁੱਲ 80% ਦੇ ਉਹ ਵੀ ਜ਼ਿਆਦਾ ਐਕਚੁਅਲੀ ਜਿਹੜੀ ਹੈਗੀ ਹੈ ਸਟਰੈਂਥ ਉਹਨੂੰ ਕਵਰ ਕਰਦੀਆਂ ਨੇ